ਓ ਕਿਵੇਂ ਆ ਲੱਖਿਆ, ਅੱਜ ਪਵਾ ਤਾ ਮੀਂਹ ਫਿਰ ਸੱਜਣਾ?
ਹਾਂ, ਠੀਕ ਆ ਯਾਰ।
ਹੋਰ ਕਾਇਮ ਆ?
ਠੀਕ ਆ, ਠੀਕ ਆ, ਠੀਕ।
ਹੋਰ ਦੱਸ ਫਿਰ ਕਿਵੇਂ?
ਵਧੀਆ, ਵਧੀਆ, ਵਧੀਆ। ਮੂੰਹਾਂ ਕਰਕੇ ਆਇਆ ਯਾਰ, ਬਹਿ ਜਾਓ, ਆ ਜਾਓ, ਮੇਰਾ ਵੀ ਜੀ ਜਿਹਾ ਨਹੀਂ ਲੱਗਦਾ ਇਕੱਲੇ ਦਾ ਅੱਜ।
ਉਹ ਅਸੀਂ ਵੀ ਆਈਂ ਆਏ ਆ, ਮੈਂ ਕਿਹਾ ਲੱਖੇ ਕੋਲੇ ਜਾਂਦੇ ਆ।
ਉਧਰ ਬਹਿ ਜਾ, ਉਧਰ।
ਉੱਥੇ ਬਣਾਵਾਂਗੇ ਮੁਰਗਾ ਸ਼ੁਰਗਾ। ਝੋਨਾ ਤਾਂ ਵਧੀਆ ਖੜਾ ਤੇਰਾ ਯਾਰ ਲੱਖਿਆ।
ਝੋਨਾ ਵਧੀਆ, ਇੱਕ ਨੰਬਰ। ਮੀਂਹ ਪੈ ਗਿਆ, ਪੱਤਾ ਲਵੇਟ ਜੀ ਮਰ ਗਈ ਸਾਰੀ ਯਾਰ। ਸੁਖੇੜਾ ਆਇਆ ਸੀਗਾ ਮਾੜਾ ਜਿਹਾ ਨਾਲ।
ਇਹ ਵੀ ਤੇਰੀ ਗੱਲ ਸਹੀ ਹੈ, ਨਹੀਂ ਤਾਂ ਭੁੰਡੇ ਚੱਕਣੇ ਪੈਣੇ ਸੀ ਭਰਾਵਾ। ਹੋਰ ਸੁਣਾ।
ਠੀਕ ਹੈ, ਵਧੀਆ।
ਲੱਖਿਆ, ਅੱਜ ਰੂਹ ਹੀ ਖੁਸ਼ ਕਰ ਦੇ, ਸੁਣਾ ਦੇ ਕੁਛ ਓਏ।
ਗਾਣਾ ਸੁਣਾਵਾਂ?
ਤੇ ਹੋਰ।
ਬਾਈ, ਗਾਣਾ ਤਾਂ ਮੈਂ ਸੁਣਾ
ਮੀਂਹ ਆ ਗਿਆ ਓਏ ਲੱਖਿਆ।
ਗਾਣਾ, ਉਹ ਹਵਾ ਚੱਲਦੀ ਆ, ਕਣੀਆਂ ਊਂ ਡਿੱਗਦੀਆਂ। ਗਾਣਾ ਤਾਂ ਮੈਂ ਸੁਣਾ ਦਿੰਨਾ।
ਬਾਹਲਾ ਬੰਦਾ।
ਮੇਰੀ ਗੱਲ ਸੁਣੋ।
ਚੱਲ ਸੁਣਾ ਤੂੰ ਗਾਣਾ ਸੁਣਾ ਯਾਰ, ਗੋਲੀ ਮਾਰ ਮੀਂਹ ਨੂੰ।
ਗਾਣਾ ਤਾਂ ਮੈਂ ਸੁਣਾ ਦੂੰਗਾ ਯਾਰ।
ਸੁਣਾ ਦੇ।
ਪਰ ਗਾਣਾ ਨਾ ਮੇਰਾ ਕਈ ਵਾਰੀ ਕਿਸੇ ਦੇ ਲੱਗ ਜਾਂਦਾ, ਕੋਈ ਗੁੱਸਾ ਨਾ ਕਰ।
ਉਹ ਜਿਹੜੀ ਸੱਚਾਈ ਹੁੰਦੀ ਆ ਲੱਖਿਆ, ਉਹ ਕਿਸੇ ਦੇ ਤਾਂ ਲੱਗਦੀ ਹੁੰਦੀ ਆ।
ਜਿਵੇਂ ਤੁਸੀਂ ਆ ਕੇ ਮੈਨੂੰ ਬੁਲਾਇਆ ਨਾ, ਹਾਂ, ਮੇਰੀ ਰੂਹ ਖੁਸ਼ ਹੋ ਗਈ।
ਲੈ ਤੇਰੇ ਨਾਲ ਪਿਆਰ ਆ ਤੇ ਨਾਲ ਪ੍ਰੇਮ ਆ ਯਾਰ। ਵੇਖ ਫਿਰ ਤੂੰ ਆਕੜ ਨਹੀਂ ਰੱਖਦਾ, ਤੂੰ ਵੀ ਸਾਡੇ ਨਾਲ ਪ੍ਰੇਮ ਰੱਖਦਾ। ਹੁਣ ਜੇ ਤੂੰ ਆਕੜ 'ਚ ਤੁਰਿਆ ਫਿਰੇਂਗਾ, ਅਸੀਂ ਤੈਨੂੰ ਹੱਥ ਚੱਕਾਂਗੇ? ਨਹੀਂ ਚੱਕਦੇ।
ਐਸੇ ਪੱਧਰ ਤੇ ਮੈਂ ਤੁਹਾਨੂੰ ਗਾਣਾ ਸੁਣਾਉਣਾ।
ਅੱਛਾ, ਇਸੇ ਤਰ੍ਹਾਂ ਬਣਾਤਾ।
ਹਾਂ।
ਸੁਣਾ ਦੇ ਫਿਰ।
ਓਏ ਸੂਟ ਬੂਟ ਪਾ ਕੇ ਭਾਵੇਂ ਬਣਿਆ ਨਵਾਬ, ਤੇ ਡਰਦੇ ਹੀ ਲੋਕੀ ਆਖੀ ਜਾਂਦੇ ਨੇ ਜਨਾਬ। ਸੂਟ ਬੂਟ ਪਾ ਕੇ ਭਾਵੇਂ ਬਣਿਆ ਨਵਾਬ, ਡਰਦੇ ਆਂਹਦੇ ਲੋਕੀ ਜਨਾਬ। ਮਨੋਂ ਨਹੀਂ ਕੋਈ ਆਂਹਦਾ ਹੁੰਦਾ। ਠੀਕ ਹੈ ਨਾ? ਲੈ ਲਈ ਭਾਵੇਂ ਆਡੀ ਚਾਹੇ, ਲੈ ਲਈ ਭਾਵੇਂ ਆਡੀ ਚਾਹੇ ਰੱਖੀ ਤੂੰ ਸਫਾਰੀ ਐ, ਹੋਣੀ ਨਾ ਸਲਾਮਾਂ ਹੁੰਦੀ ਕਾਹਦੀ ਸਰਦਾਰੀ ਐ, ਹੋਣੀ ਨਾ ਸਲਾਮਾਂ ਹੁੰਦੀ ਕਾਹਦੀ ਸਰਦਾਰੀ ਐ, ਹੋਣੀ ਨਾ ਸਲਾਮਾਂ ਘੁੱਗੂ ਦੀ ਸਰਦਾਰੀ ਐ।
ਵਾਹ ਵੀ ਵਾਹ।
ਗੱਲ ਗਹਿਰੀ ਆ ਬਈ, ਕੋਈ ਬੁਲਾਵੇ ਚਲਾਵੇ ਨਾ, ਸਰਦਾਰੀ ਚੱਟਣੀ ਆ, ਤੁਰਿਆ ਫਿਰੇ ਭਾਵੇਂ ਜੁੱਤੀ ਕਢਾਈ ਵਾਲੀ ਪਾ ਕੇ। ਇੱਥੇ ਜਦੋਂ ਬਾਹਰ ਨਿਕਲਦੇ ਆ, ਰੂਹ ਖੁਸ਼ ਹੋ ਜਾਂਦੀ ਆ। ਕਦੇ ਜੰਟੀ ਬੰਟੀ ਵਰਗੇ ਮਿਲ ਗਏ ਤੇ ਕਦੇ ਬਾਈ ਵਰਗੇ ਮਿਲ ਗਏ।
ਪੈਸਾ ਕੀ ਕਰਨਾ ਯਾਰ, ਆਹ ਗੱਲਾਂ ਰਹਿ ਜਾਣੀਆਂ ਬਾਈ। ਸਤਿ ਸ੍ਰੀ ਅਕਾਲ, ਖੁਸ਼ ਹੋ ਕੇ ਬੰਦਾ ਮਿਲੇ।
ਤੇਰਾ ਗਾਣਾ ਬਹੁਤ ਵਧੀਆ ਲੱਖਿਆ, ਪਰ ਏਸੇ ਖੁਸ਼ੀ ਵਿੱਚ ਅੱਜ ਪਾਰਟੀ ਹੋ ਜੇ। ਅੱਜ ਮੁਰਗਾ ਤੇਰਾ, ਦਾਰੂ ਜੰਟੀ ਦੀ, ਮੈਂ ਚੱਲ ਇੱਕ ਅੱਧਾ ਪੈਗ ਲਾ ਲੂੰਗਾ। ਇਹ ਤਾਂ ਮੈਂ ਕਹਿਣਾ ਚੱਲ ਤੁਹਾਡੀ ਮਹਿਫਲ ਜੰਮ ਜੂਗੀ ਤੁਸੀਂ।
ਆਹੋ, ਤੈਨੂੰ ਪੈਸੇ ਨਹੀਂ ਪਾਉਂਦੇ ਪਾਂ ਲੰਡੇ ਹਾਏ, ਪੈਸੇ ਨਹੀਂ ਪਾਉਂਦੇ।
ਬਸ ਫਿਰ।
ਠੀਕ ਹੈ ਨਾ?
ਮੈਂ ਪੈਗ ਬਰੋਬਰ ਲਾਊਂ।
ਹਾਂ ਹਾਂ, ਲਾ ਲਈ।
ਯਾਰ ਯਾਰ ਜੰਟੀ ਬੰਟੀ ਚੱਲ ਯਾਰ, ਤੂੰ ਟੱਪਾ ਸੁਣਾ, ਮਹਿੰਗੀ ਬੋਤਲ ਲਿਆਵਾਂਗੇ ਫਿਰ, ਜੇ ਅਗਲਾ ਵੀ ਸੋਹਣਾ ਹੋਇਆ ਤਾਂ, ਜੇ ਸੋਹਣਾ ਹੋਇਆ।
ਅਗਲਾ ਟੱਪਾ ਵੀ ਸੁਣੋ ਫਿਰ।
ਹਰ ਵੇਲੇ ਗੁੱਸਾ ਨੱਕ ਉੱਤੇ ਰੱਖਣਾ, ਮਾੜੇ ਬੰਦੇ ਉੱਤੇ ਜਾ ਕੇ ਹੱਥ ਚੱਕਣਾ। ਹਰ ਵੇਲੇ ਗੁੱਸਾ ਨੱਕ ਉੱਤੇ ਰੱਖਣਾ, ਮਾੜੇ ਬੰਦੇ ਉੱਤੇ ਜਾ ਕੇ ਹੱਥ ਚੱਕਣਾ। ਬਾਜ ਵਾਂਗ ਅੱਖ ਰੱਖਦਾ ਸ਼ਿਕਾਰੀ ਐ, ਬਾਜ ਵਾਂਗ ਅੱਖ ਰੱਖਦਾ ਸ਼ਿਕਾਰੀ ਐ। ਹੋਣ ਨਾ ਸਲਾਮਾ ਹੁੰਦੀ ਕਾਹਦੀ ਸਰਦਾਰੀ ਐ, ਹੋਣ ਨਾ ਸਲਾਮਾ ਹੁੰਦੀ ਕਾਹਦੀ ਸਰਦਾਰੀ ਐ, ਹੋਣ ਨਾ ਸਲਾਮਾ ਘੁੱਗੂ ਦੀ ਸਰਦਾਰੀ ਐ।
ਲੱਖਿਆ, ਇਹ ਗਾਣੇ ਤੇਰੇ ਰਜਿਸਟਰ ਕਰਾਈਏ, ਗਾਣਾ ਤੇਰਾ ਕੋਈ ਚੋਰੀ ਕਰ ਲੂ, ਗਾਣਾ ਤੇਰਾ ਲੀਕ ਹੋ ਜਾਊਗਾ।
ਓ ਬਾਈ।
ਤੇ ਗਾਣਾ ਸੋਹਣਾ ਬਹੁਤ ਆ, ਇਸੇ ਖੁਸ਼ੀ ਵਿੱਚ ਫਿਰ ਪਾਰਟੀ ਹੋ ਜੇ। ਬੋਤਲ ਮਹਿੰਗੀ ਕਰ ਦਿਓ ਹੁਣ। ਪਰ ਇੱਕ ਗੱਲ ਆ।
ਮਹਿੰਗੀ ਲਿਆਵਾਂਗੇ।
ਅੱਜ ਮੇਰੇ ਕੋਲੇ ਕੁਛ ਨਹੀਂਗਾ।
ਯਾਰ, ਤੈਨੂੰ ਆਖਿਆ ਤੂੰ ਨਾ।
ਯਾਰੀ ਆ, ਯਾਰੀ ਆ ਤੁਹਾਡੇ ਨਾਲ, ਯਾਰੀ ਆ ਤੁਹਾਡੇ ਨਾਲ।
ਕੋਈ ਗੱਲ ਨਹੀਂ ਯਾਰ। ਚਲੋ ਕਰੀਏ ਫਿਰ ਯਾਰ, ਭਾਂਡੇ ਭੁੰਡੇ ਕਰੋ ਇਕੱਠੇ ਆਪਣੇ, ਖੇਤ ਫੇਰ ਹੀ ਬਣੂਗਾ। ਕਰੀਏ ਯਾਰ, ਹੋਰ ਭਾਂਡਾ।
ਆਰ ਵੀ ਤੁਸੀਂ ਕਰਨਾ, ਮੈਂ ਤਾਂ ਰਾਖੀ ਰੱਖਦਾ।
ਬਹਿ ਜਾ ਤੂੰ, ਭਾਂਡੇ।
ਜਦੋਂ ਮੈਂ ਪੈਸਾ ਨਹੀਂ ਪਾਉਣਾ, ਧੇਲਾ ਨਹੀਂ ਪਾਉਣਾ।
ਓ ਯਾਰ, ਭਾਂਡੇ ਭੁੰਡੇ ਲਿਆਉਣੇ ਅਸੀਂ, ਨੂਣ ਮਿਰਚ ਲਿਆਉਣੇ, ਫੇਰ ਹੀ ਖੇਤ ਬਣੂਗਾ।
ਤੇ ਤੁਸੀਂ ਲਿਆਓਗੇ, ਮੈਂ ਮੈਂ ਤਾਂ ਆਰਾਮ ਕਰਦਾ।
ਯਾਰ, ਤੂੰ ਬਹਿ ਜਾ, ਤੂੰ ਪੈ ਜਾ। ਅਸੀਂ ਲਿਆਉਣੇ, ਕੋਈ ਨਹੀਂ।
ਓ ਐਂ ਕਰੋ, ਬੋਤਲ ਪਹਿਲਾਂ ਫੜਾ ਦਿਓ ਇੱਥੇ ਮੈਨੂੰ।
ਲੈ ਆਉਣੇ, ਲੈ ਆਉਣੇ, ਪੈ ਜਾ।
ਆਹੋ, ਓ ਕਈ ਵਾਰੀ ਚੈੱਕ ਕਰਨੀ ਪੈ ਜਾਂਦੀ ਐ, ਦਾਰੂ ਮਾੜੀ ਨਾ ਹੋਵੇ।
ਇਹੋ ਜਿਹੇ ਯਾਰ ਹੋਣ। ਅੱਜ ਮੇਰੇ ਕੋਲ ਪੈਸੇ ਨਹੀਂ ਸੀ, ਕਹਿੰਦੇ ਅਸੀਂ ਲਿਆਉਣੇ ਆ। ਆ ਗਿਆ ਨਾ ਨਜ਼ਾਰਾ। ਆਹਾ।